ਤੇ ਛੇਤੀ ਕਰੋ। ਇਹ ਬੇਗ ਨਿਕਾਰੋ ਆਇਸ ਦੇਖ ਹੈ ਭੌਨ ਭੰਡਾਰ ਧਰਾਗੜ ਜੇਤਕ, ਤੇਰੀ ਜ਼ਮੀਨ, ਤੇਰਾ ਖਜ਼ਾਨਾ, ਜੋ ਕੁਝ ਤੂੰ ਇਕੱਠਾ ਕੀਤਾ ਹੈ, ਛਾਡਤ ਪ੍ਰਾਨ ਬਿਗਾਨ ਕਹਿ ਹੈ, ਚੇਤ ਰੇ ਚੇਤ ਅਚੇਤ ਮਹਾਪਸ਼, ਅੰਤ ਕੀ ਬਾਰ ਅਕੇਲੋ ਹੀ ਜਾਏ। ਚਲੋ ਇੱਕ ਪੱਖ ਤਾਂ ਇਹ ਸੀ, ਪਰ ਮੈਂ ਨੈਗੇਟਿਵ ਨਹੀਂ, ਮੈਂ ਨਾ ਕਿਤੇ ਨਿਰਾਸ਼ ਹੋ ਜਾਈਏ। ਹਾਂ, ਗੁਰੂ ਨੇ ਇਸ ਸਮੱਸਿਆ ਦਾ ਇੱਕ ਹੱਲ ਦਿੱਤਾ ਹੈ। ਗੁਰਮੁਖੋ, ਫਰਕ ਇੰਨਾ, ਜੋ ਦ੍ਰਿਸ਼ਟਮਾਨ ਨਾਲ ਕਰਨੇ ਆ ਉਹ ਅਦ੍ਰਿਸ਼ਟ ਬਣ ਕੇ ਨਾਲ ਚੱਲੇਗਾ। ਇਸ ਗੱਲ ਨੂੰ ਫਿਰ ਸੁਣੋ, ਦ੍ਰਿਸ਼ਟਮਾਨ ਨਾਲ ਜੋ ਕਰ ਰਹੇ ਆ ਉਹਦੇ ਵਿੱਚੋਂ ਅਦ੍ਰਿਸ਼ਟ ਉਪਜੇਗਾ। ਮੈਂ ਸਰੀਰ ਨਾਲ, ਦ੍ਰਿਸ਼ਟਮਾਨ ਸਰੀਰ ਨਾਲ ਪਾਪ ਕੀਤੇ ਤੇ ਅਦ੍ਰਿਸ਼ਟ ਬਣ ਕੇ ਮੇਰੀ ਬਾਡੀ ਤੇ ਚੱਲ ਜਾਏਗੀ, ਪਰ ਆਤਮਾ ਨਾਲ ਤਾਂ ਚੱਲਣਗੇ। ਗੁਰੂ ਸਾਹਿਬ ਨੇ ਕਿਹਾ, ਨਾਨਕ ਸੁੱਤੀ ਪਈ ਹੈ ਜਾਣ ਵਿਰਤੀ ਸੰਨ, ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬਨ। ਔਗਣ ਅਦ੍ਰਿਸ਼ਟ ਹੋ ਕੇ ਨਾਲ ਚੱਲਦੇ। ਜਦੋਂ ਸੰਸਾਰ 'ਚ ਕੋਈ ਬਾਂਹ ਨਹੀਂ ਪਕੜਦਾ, ਫਿਰ ਇਸ ਸਮੱਸਿਆ ਦਾ ਹੱਲ ਕੀ ਹੈ? ਕਿ ਸਿਰਫ ਮੌਤ ਦੇ ਸ਼ਬਦ ਕਹਿ ਕਹਿ ਕੇ ਡਰੀ ਜਾਂਗੇ? ਗੁਰੂ ਗ੍ਰੰਥ ਸਾਹਿਬ ਨੇ ਦਾ ਹੱਲ ਦੱਸਿਆ। ਕਹਿਣ ਲੱਗੇ, ਜਦੋਂ ਤੇਰੇ ਰਿਸ਼ਤੇਦਾਰ ਤਾਂ ਛੱਡ, ਤੇਰਾ ਆਪਣਾ ਸਰੀਰ ਵੀ ਸਾਥ ਛੱਡ ਜਾਏ, ਤੂੰ ਗੁਰੂ ਦੇ ਸ਼ਬਦ ਨੂੰ ਇੰਨਾ ਕੁ ਪਿਆਰ ਕਰੀ, ਜਿੱਥੇ ਦੁਨੀਆ ਬਾਂਹ ਛੱਡ ਦਿੰਦੀ ਉੱਥੇ ਗੁਰੂ ਬਾਂਹ ਪਕੜਦਾ। ਗੁਰੂ ਕਦੀ ਵੀ ਬਾਂਹ ਨਹੀਂ ਛੱਡਦਾ, ਗੁਰੂ ਕਦੀ ਬਾਂਹ ਨਹੀਂ ਛੱਡਦਾ। ਮੈਂ ਇੱਕ ਉਦਾਹਰਨ ਆਪ ਜੀ ਨੂੰ ਦੇਣਾ। ਉਂਝ ਵੈਸੇ ਅਸੀਂ ਕਥਾ ਵਾਲੇ ਸਾਰੇ ਕਹਿੰਦੇ ਹਾਂ ਕਿ ਗੁਰੂ ਦੀ ਉਂਗਲ ਘੁੱਟ ਕੇ ਪਕੜ ਲਓ। ਮੈਂ ਕਹਿੰਦਾ ਨਹੀਂ, ਇਹਨੂੰ ਸ਼ਬਦ ਨੂੰ ਥੋੜਾ ਜਿਹਾ ਚੇਂਜ ਕਰ ਲਈ। ਇੱਕ ਵਾਰ ਮੈਂ ਇੱਥੇ ਅਰਜ਼ ਕੀਤੀ ਸੀ, ਉਂਗਲ ਦੀ ਪਕੜ ਸਾਡੀ ਹੈ, ਕਿਸੇ ਵੇਲੇ ਵੀ ਟੁੱਟ ਸਕਦੀ, ਕਿਉਂਕਿ ਬੱਚੇ ਦੇ ਹੱਥਾਂ 'ਚ ਤਾਕਤ ਨਹੀਂ। ਉਂਗਲ ਨਾ ਪਕੜੋ, ਉਂਗਲ ਪਕੜੋਗੇ ਸਾਡੀ ਈਗੋ ਚੱਲੇਗੀ। ਮੈਂ ਉਂਗਲ ਪਕੜੀ, ਗੁਰੂ ਗ੍ਰੰਥ ਸਾਹਿਬ ਕਹਿੰਦਾ ਉਂਗਲ ਨਾ ਪਕੜ, ਆਪਣੀਆਂ ਬਾਹਾਂ ਉੱਚੀਆਂ ਕਰ, ਗੁਰੂ ਨੂੰ ਕਹੋ ਮੇਰੀ ਬਾਂਹ ਪਕੜ ਲੈ। ਫਰਕ ਹੈ ਨਾ ਦੋਨਾਂ 'ਚ। ਮੰਨ ਲਓ ਬੱਚੇ ਨੇ ਉਂਗਲ ਪਕੜੀ ਹੈ, ਮਾਂ ਦੀ ਉਂਗਲ ਪਕੜ ਕੇ ਤੁਰਿਆ ਜਾਂਦਾ ਹੈ। ਹੋ ਸਕਦਾ ਇੰਨੀ ਭੀੜ ਜ਼ੋਰ ਦੀ ਪਿੱਛੋਂ ਪਏ, ਧੱਕਾ ਵਜੇ। ਤੁਸੀਂ ਦੇਖਦੇ ਹੋ ਕਈ ਬੱਚੇ ਵਿਚਾਰੇ ਛੋਟੇ ਛੋਟੀਆਂ ਉਂਗਲਾਂ ਨਾਲ ਆਪਣੀ ਮਾਂ ਦੀ ਉਂਗਲ ਪਕੜੀ, ਧੱਕਾ ਪਿਆ, ਇੱਕੋ ਦਮ ਵਿਚਾਰੇ ਦੀ ਪਕੜ ਢਿੱਲੀ ਸੀ, ਉਂਗਲ ਛੁੱਟ ਗਈ, ਵਿਛੜ ਗਿਆ। ਨਹੀਂ, ਉਂਗਲ ਪਕੜਨ ਦੀ ਥਾਂ ਨਾ ਸਾਡੀ ਕਮਜ਼ੋਰੀ ਹੋਵੇਗੀ, ਉਂਗਲ ਪਕੜਾਂਗੇ। ਭੀੜ 'ਚ ਧੱਕਾ ਪਏ, ਬੱਚੇ ਦਾ ਹੱਥ ਛੁੱਟ ਜਾਂਦਾ, ਮਾਂ ਦੀ ਉਂਗਲ ਛੁੱਟ ਜਾਂਦੀ ਹੈ ਬੱਚੇ ਦੇ ਹੱਥੋਂ। ਕਈ ਵਾਰੀ ਮਾਇਆ ਦਾ ਇਹੋ ਜਿਹਾ ਧੱਕਾ ਪੈਂਦਾ, ਸਾਡੀ ਪਕੜ ਕਮਜ਼ੋਰ ਹੋ ਜਾਂਦੀ ਹੈ, ਉਂਗਲ ਛੁੱਟ ਜਾਂਦੀ ਹੈ। ਗੁਰੂ ਨੂੰ ਬਾਂਹ ਪਕੜਾ ਦਈਏ, ਉਹਦੀ ਪਕੜ ਕਦੀ ਢਿੱਲੀ ਨਹੀਂ ਪੈਂਦੀ। ਉਹ ਨਾ ਇੱਥੇ ਕਦੀ ਬਾਂਹ ਛੱਡਦਾ, ਨਾ ਰੱਬ ਦੀ ਦਰਗਾਹ ਵਿੱਚ ਬਾਂਹ ਛੱਡਦਾ। ਇੱਥੇ ਕੋਈ ਪਕੜਨ ਵਾਲਾ ਨਹੀਂ। ਗੁਰੂ ਗ੍ਰੰਥ ਸਾਹਿਬ 'ਚ ਬੜੇ ਸ਼ਬਦ ਨੇ ਜੀ, ਮੋਕੋ ਤਾਰ ਲੈ ਰਾਮਾ ਤਾਰ ਲੈ, ਮੈਂ ਅਜਾਨ ਜਨ ਤਰਬੇ ਨਾ ਜਾਣੂ, ਬਾਪ ਬੀਠਲਾ ਬਾਂਹ ਦੇ ਮੈਨੂੰ, ਮੈਨੂੰ ਬਾਂਹ ਦੇ ਦੇ, ਮੈਨੂੰ ਆਪਣੀ ਬਾਂਹ ਪਕੜਾ ਦੇ, ਘੁੱਟ ਕੇ ਪਕੜ ਲੈ ਮੈਨੂੰ। ਜਿਵੇਂ ਕਿ ਸ਼ਬਦ ਆਉਂਦਾ, ਅਗਨ ਸਾਗਰ ਬੁੜਤ ਸੰਸਾਰਾ, ਅੱਗੇ ਕੀ ਹੈ? ਉਂਗਲ ਪਕੜ ਕੇ ਨਹੀਂ, ਨਾਨਕ ਬਾਂਹ ਪਕੜ। ਗੁਰੂ ਨੇ ਬਾਂਹ ਪਕੜੀ, ਨਾਨਕ ਬਾਂਹ ਪਕੜ ਸਤਿਗੁਰ ਨਿਸਤਾਰਾ। ਗੁਰੂ ਗ੍ਰੰਥ ਸਾਹਿਬ 'ਚ ਇੱਕ ਅੰਮ੍ਰਿਤ ਬਚਨ ਆਉਂਦਾ ਹੈ, ਬਾਂਹ ਪਕੜ ਠਾਕੁਰ ਹਉ ਕਿੱਦੀ, ਗੁਣ ਅਵਗੁਣ ਨਾ ਵਿਚਾਰੇ। ਬਾਂਹ ਪਕੜ ਕੇ ਕਬੀਰ ਸਾਹਿਬ ਨੇ ਸ਼ਬਦ ਵਰਤਿਆ, ਉੱਪਰ ਭੁਜਾ ਕਰ ਮੈਂ ਗੁਰ ਪੈ ਪੁਕਾਰਿਆ। ਆਪਣੀਆਂ ਬਾਹਾਂ ਉੱਚੀਆਂ ਕੀਤੀਆਂ, ਦਾਤਾ ਮੈਨੂੰ ਬਚਾ ਲੈ। ਮੈਂ ਬੇਨਤੀ ਕਰਾਂ, ਗੁਰੂ ਨੂੰ ਕਹੀਏ ਬਾਂਹ ਪਕੜ ਲੈ। ਕਈ ਵਾਰੀ ਸ਼ਬਦ ਜਦੋਂ ਆਉਂਦਾ ਹੈ ਨਾ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੇ। ਇਹ ਬੜੀ ਬੜੀ ਸ਼ਬਦ ਪੜ੍ਹਨੇ ਆ ਨਾ ਰਵਿਦਾਸ ਸਾਹਿਬ ਜੀ ਦਾ ਵੀ, ਤੂੰ ਨਾ ਤੋੜੇ ਤੇ ਮੈਂ ਨਹੀਂ ਤੋੜਾਂਗਾ। ਇਹਦੇ ਵੀ ਅਰਥ ਬੜੇ ਗਹਿਰੇ ਆ। ਜਦੋਂ ਤੂੰ ਨਹੀਂ ਤੋੜੇਗਾ, ਮੇਰੀ ਕੀ ਤਾਕਤ ਟੁੱਟ ਜਾਏ? ਮਾਲਕ ਤੂੰ ਘੁੱਟ ਕੇ ਪਕੜੇਗਾ, ਤੇਰੀ ਪਕੜੀ ਕੋਈ ਬਾਂਹ ਕਦੀ ਛੁੱਟਦੀ ਨਹੀਂ। ਜਦੋਂ ਭਾਈ ਸਾਹਿਬ ਭਾਈ ਮਰਦਾਨਾ ਸਾਹਿਬ, ਉਹਨਾਂ ਦੇ ਜੀਵਨ ਵਿੱਚ ਵੀ ਬਾਂਹ ਪਕੜਨ ਦਾ ਗੁਰੂ ਨਾਨਕ ਪ੍ਰਕਾਸ਼ ਇੱਕ ਤਾਂ ਜ਼ਿਕਰ ਆਇਆ। ਜਦੋਂ ਕੌਡੇ ਰਾਖਸ਼ ਨੇ ਪਕੜ ਲਿਆ, ਜਿਹੜੇ ਭਾਈ ਕੌਡਾ ਸਾਹਿਬ ਜੀ ਬਣ ਗਏ ਬਾਅਦ ਵਿੱਚ, ਰਾਖਸ਼ ਨਹੀਂ ਰਿਹਾ, ਸੱਜਣ ਠੱਗ ਨਹੀਂ ਰਹੇ, ਸੰਤ ਸੱਜਣ ਬਣ ਗਏ। ਮੈਂ ਕਮਾਲ ਦੀ ਗੱਲ, ਭਾਈ ਵੀਰ ਸਿੰਘ ਹੁਣੀ ਭਾਈ ਭੂਮੀਆਂ ਲਿਖਦੇ ਨੇ ਸਬਜੈਕਟ ਤੇ, ਭੂਮੀਆਂ ਚੋਰ ਨਹੀਂ ਲਿਖਦੇ। ਬਿਧੀ ਚੰਦ ਡਾਕੂ ਨਹੀਂ, ਗੁਰੂ ਕਾ ਸੀਨਾ ਹੈ। ਭਾਈ ਮਰਦਾਨਾ ਸਾਹਿਬ, ਕਿਉਂਕਿ ਇੱਥੇ ਤਾਂ ਬੜੀ ਵਾਰੀ ਉਹਨਾਂ ਦਾ ਜ਼ਿਕਰ ਚੱਲਦਾ, ਜਦੋਂ ਕਲਾਸੀਕਲ ਕੀਰਤਨ ਦੀ ਗੱਲ ਹੋਈ, ਮੈਨੂੰ ਯਾਦ ਹੈ ਬਾਬਾ ਜੀ ਨੇ ਪਹਿਲੇ ਅਦੁੱਤੀ ਸੰਮੇਲਨ 'ਚ ਰਬਾਬ ਦੇ ਅਰਥ ਕੀਤੇ ਸਨ। ਮਨਜੀਤ ਸਿੰਘ ਬੈਠੇ ਸੀ, ਸਾਰੇ ਸਾਹਮਣੇ ਬੈਠੇ ਸੀ, 91 ਦੀ ਗੱਲ ਹੈ ਨਾ। ਉਸ ਵਕਤ ਕਿਹਾ ਸੀ, ਦੋ ਸ਼ਬਦ ਮੈਨੂੰ ਯਾਦ ਨੇ। ਪਹਿਲਾਂ ਬੜਾ ਰੌਲਾ ਪਿਆ ਜੀ, ਇਹ ਜੋ ਕੁਝ ਹੁੰਦਾ ਪਿਆ ਕਿੰਨੇ ਸੁਣਨਾ ਆਉਣਾ, ਇਹ ਤੇ ਕਲਾਸੀਕਲ ਕਿੰਨੇ ਸੁਣਨਾ, ਰਾਗ ਕਿੰਨੇ ਸੁਣਨੇ ਨੇ। ਮੈਨੂੰ ਯਾਦ ਹੈ ਉਹਨਾਂ ਮੀਟਿੰਗ 'ਚ ਕਿਹਾ ਸੀ, ਤੁਸੀਂ ਕਹਿੰਦੇ ਹੋ ਇੱਥੇ ਸੁਣਨਾ ਕਿਸੇ ਨੇ ਨਹੀਂ, ਕਹਿੰਦੇ ਜਦੋਂ ਗੁਰੂ ਕਲਾ ਵਰਤਾਏਗਾ ਇੱਥੇ ਸੁਣਨ ਤੋਂ ਬਿਨਾਂ ਜਾਣਾ ਕਿਸੇ ਨੇ ਨਹੀਂ। ਇਹ ਸ਼ਬਦ ਮੈਨੂੰ ਦੋ ਯਾਦ ਨੇ ਅਜੇ। ਰਬਾਬ ਦੇ ਅਰਥ ਉਹਨਾਂ ਕੀਤੇ ਸਨ, ਮੈਨੂੰ ਬੜੇ ਚੰਗੇ ਲੱਗੇ। ਬਾਅਦ ਵਿੱਚ ਮੈਂ ਪ੍ਰਿੰਸੀਪਲ ਗੰਗਾ ਸਿੰਘ ਨੂੰ ਪੜ੍ਹਿਆ, ਉਹਨੇ ਵੀ ਅਰਥ ਕੀਤੇ। ਬਾਬਾ ਜੀ ਨੇ ਰਬਾਬ ਸ਼ਬਦ ਦੇ ਅਰਥ ਇੱਥੇ ਕੀਤੇ ਸਨ, ਰੱਬ ਆਬ, ਰੱਬ ਆਬ। ਕਹਿੰਦੇ ਨੇ ਗੁਰੂ ਨਾਨਕ ਸਾਹਿਬ ਦੀ ਰਬਾਬ ਵਿੱਚ ਉਹ ਕਰਾਮਾਤ ਹੈ, ਸੱਚ ਇਹ ਵੇ ਕਿ ਜਿਹੜਾ ਇਸ ਰਬਾਬ ਵਿੱਚ ਮਿਲਾਏ ਹੋਏ ਸ਼ਬਦ ਨੂੰ ਸੁਣੇਗਾ, ਇਹ ਤਾਂ ਰੱਬ ਨਾਲ ਬਖਸ਼ਿਸ਼ ਕਰਨ ਵਾਲੇ ਅੰਮ੍ਰਿਤ ਜਲ ਨੂੰ ਛਿੜਕਣ ਵਾਲੀ ਹੈ। ਪਿਆਰਿਓ, ਰਬਾਬ ਦਾ ਕੀਰਤਨ ਤਾਂ ਰੱਬ ਆਬ, ਇਹ ਰੱਬ ਦੇ ਬਖਸ਼ਿਸ਼ ਭਰਿਆ ਅੰਮ੍ਰਿਤ ਬਣਦੀ, ਆਬ ਦਾ ਤਾਂ ਵੈਸੇ ਪਾਣੀ ਹੈ। ਜਦੋਂ ਇਹ ਮੈਂ ਸੁਣਿਆ, ਮੈਨੂੰ ਭਾਈ ਨੇ ਵਾਹਿਗੁਰੂ ਪ੍ਰਿੰਸੀਪਲ ਗੰਗਾ ਸਿੰਘ ਦੀ ਕਿਤਾਬ ਹੈ ਜੀ ਗੰਗ ਤਰੰਗ, ਸ਼ਾਇਦ ਕਿਤੇ ਪੜ੍ਹੀ ਹੋਵੇ, ਉਹ ਸਾਰੀਆਂ ਕਵਿਤਾਵਾਂ ਹੀ ਨੇ ਗੰਗ ਤਰੰਗ, ਪ੍ਰਿੰਸੀਪਲ ਗੰਗਾ ਸਿੰਘ, ਉਹਦੇ ਵਿੱਚ ਵੀ ਤੇ ਉਹਨਾਂ ਨੇ ਰਬਾਬੀ ਬਾਰੇ ਸ਼ਬਦ ਲਿਖਿਆ ਸੀ ਕਿ ਘੱਲ ਕੇ ਫਿਰੰਦੇ ਟਿਗ ਰਬਾਬ ਸੀ ਮੰਗਾਇਆ ਪਹਿਲਾਂ, ਆਪ ਹੀ ਸਿਖਾਇਆ ਉਹਨੂੰ ਆਉਂਦਾ ਨਾ ਵਜਾਣਾ ਸੀ। ਪਰ ਸਾਖੀਆਂ ਕਹਿੰਦੀਆਂ ਨੇ ਮਰਦਾਨਾ ਰਬਾਬ ਵਜਾਉਂਦਾ, ਭਲਾ ਰਬਾਬ ਵਜਾਇਂਦਾ। ਭਾਈ ਗੁਰਦਾਸ ਸਾਹਿਬ ਕਹਿੰਦੇ ਆ ਮਜਲਸ ਮਰਦਾਨਾ ਮਿਰਾਸੀ। ਮੈਂ ਵਿਸ਼ੇ ਤੋਂ ਦੂਰ ਨਹੀਂ ਜਾਣਾ, ਹਰ ਚੀਜ਼ ਬਾਂਹ ਛੱਡ ਜਾਏਗੀ, ਮੌਤ ਨੇ ਹਰ ਇੱਕ ਤੋਂ ਬਾਂਹ ਛੁਡਵਾ ਦੇਣੀ ਹੈ, ਸਵਾਲ ਤਾਂ ਹੀ ਗੁਰੂ ਨਾਨਕ ਤੋਂ ਬਾਂਹ ਛੁਡਾ ਕੇ ਦਿਖਾਏ। ਮੌਤ ਦੀ ਕੀ ਤਾਕਤ ਕਿ ਜਿਹਦੀ ਬਾਂਹ ਗੁਰੂ ਨਾਨਕ ਨੇ ਪਕੜੀ ਹੋਵੇ, ਮੌਤ ਕਹੇ ਮੈਂ ਬਾਬੇ ਨਾਨਕ ਦਾ ਹੱਥ ਛੁਡਾ ਜਾਗੀ। ਫਿਰ ਸੁਣਿਓ, ਕਹਿੰਦੇ ਨੇ ਬਾਬੇ ਦਾ ਰਬਾਬੀ ਜਿਹੜਾ ਸੀ ਭਾਈ ਮਰਦਾਨਾ, ਘੱਲ ਕੇ ਫਿਰੰਗੇ ਦੇ ਢਿੱਗ ਰਬਾਬ ਸੀ ਮੰਗਾਇਆ ਪਹਿਲਾਂ, ਰਾਗ ਗਾਉਂਦਾ ਸੀ ਪਰ ਕੀਰਤਨੀਆਂ ਨਹੀਂ ਸੀ। ਰਾਗ ਤਾਂ ਬੜੀ ਦੁਨੀਆ ਗਾ ਲੈਂਦੀ, ਕੀਰਤਨੀਆਂ ਬੈਠੇ ਹੋ ਪਿਆਰਿਓ। ਬਾਬਾ ਜੀ ਨੇ ਕਿਹਾ ਸੀ ਮਰਦਾਨਿਆਂ, ਰਾਗ ਵਿੱਚ ਮਿਲਾ ਕੇ ਸ਼ਬਦ ਨੂੰ ਗਾਏ, ਤੇਰਾ ਦੀਨ ਦੁਨੀ ਦੋਹੀਂ ਥਾਈਂ ਭਲਾ ਹੋਵੇਗਾ। ਘੱਲ ਕੇ ਫਿਰੰਦੇ ਟਿਗ ਰਬਾਬ ਸੀ ਮੰਗਾਇਆ ਪਹਿਲਾਂ, ਆਪ ਹੀ ਸਿਖਾਇਆ ਉਹਨੂੰ ਆਉਂਦਾ ਨਾ ਵਜਾਣਾ ਸੀ। ਚਾਰੇ ਕੁੰਡ ਤਾਰ ਵੱਜੀ ਜੰਗਲੀ ਪਹਾੜੀ ਥਲੀ, ਸੁਣੀ ਹੋਇਆ ਪਾ ਰਿਹਾ ਆਵਨ ਨਾ ਜਾਣਾ ਸੀ। ਸੱਜਣ ਜੈ ਠੱਗ ਜਗ ਲੋਧੀ ਜੈ ਕਾਬਰਾਂ ਨੇ, ਬਾਬਰ ਜੈ ਜਾਬਰਾਂ ਨੇ ਸੁਣਿਆ ਤਰਾਨਾ ਸੀ। ਬਾਬੇ ਦਾ ਰਬਾਬੀ ਰੱਬ ਆਬੀ ਭਿੰਨੀ ਤਾਰ ਜੀ ਦੀ, ਨਾਮ ਮਰਦਾਨਾ ਜਗਤਾਰ ਨੇ ਬਹਾਨਾ ਸੀ, ਨਾਮ ਮਰਦਾਨਾ ਜਗਤਾਰ ਨੇ ਬਹਾਨਾ ਸੀ। ਮੈਂ ਸਿਰਫ ਇਤਿਹਾਸਕ ਤਾਂ ਲੈ ਲਿਆ। ਗੁਰੂ ਨਾਨਕ ਸਾਹਿਬ ਨੇ ਬਾਂਹ ਪਕੜੀ, ਉਮਰ ਕਰਕੇ 10 ਸਾਲ ਵੱਡੇ ਨੇ ਭਾਈ ਮਰਦਾਨਾ ਜੀ ਬਾਬਾ ਜੀ ਤੋਂ।
ਮੈਨੂੰ ਯਾਦ ਹੈ ਹਰਪਾਲ ਸਿੰਘ ਪੰਨੂ ਨੇ ਪਿੰਡ ਬੋਲਦਿਆਂ ਕਿਹਾ ਸੀ, ਜਿੱਦਣ ਮਰਦਾਨੇ ਨੇ ਸਵਾਦ ਛੱਡੇ, ਬਾਬੇ ਨੇ ਉਦਾਸੀ ਕਰਨੀ ਛੱਡ ਦਿੱਤੀ। ਕਿਹੋ ਜਿਹਾ ਯਾਰ ਸੀ ਉਹ। 48 ਸਾਲ ਇਕੱਠੇ ਰਹਿਣਾ, ਜਿੱਥੇ ਮੈਂ ਤਾਂ ਕਹਿੰਦਾ ਮਾਂ ਨੇ ਜਨਮ ਦਿੱਤਾ, ਮਾਤਾ ਸੁਲੱਖਣੀ ਜੀਵਨ ਸਾਥੀ ਏ। ਜਿੰਨਾ ਨੇੜੇ ਭਾਈ ਮਰਦਾਨਾ ਗੁਰੂ ਨਾਨਕ ਦੇ ਰਿਹਾ ਹੈ, ਸੱਚ ਇਹ ਵੇ ਕੋਈ ਵੀ ਐਸਾ ਨਹੀਂ ਮਿਲਦਾ ਜਿਹਨੇ ਇੰਨੀ ਸੰਗਤ ਕਿਤੇ ਕੀਤੀ ਹੋਵੇ। ਕੌਡੇ ਰਾਖਸ਼ ਨੇ ਪਕੜ ਲਿਆ। ਗੁਰੂ ਨਾਨਕ ਪ੍ਰਕਾਸ਼ ਦੇ ਬੋਲ ਨੇ, ਕਿਉਂਕਿ ਗੁਰੂ ਨਾਨਕ ਪ੍ਰਕਾਸ਼ ਦਾ ਕਰਤਾ ਭਾਈ ਬਾਲੇ ਤੋਂ ਸਾਰੀ ਗੱਲ ਕਰਾਉਂਦਾ। ਹਜ਼ੂਰ ਨੇ ਆਵਾਜ਼ ਦਿੱਤੀ, ਭਾਈ ਬਾਲਾ ਚੱਲ ਹੁਣੇ ਤੁਰਨਾ। ਉਸ ਪ੍ਰਸੰਗ 'ਚ ਲਿਖਿਆ, ਪੁੱਛਦੇ ਨੇ ਬਾਬਾ ਜੀ ਕਿੱਥੇ? ਕਹਿਣ ਲੱਗੇ ਮਰਦਾਨਾ ਮੁਸੀਬਤ 'ਚ ਫਸ ਗਿਆ। ਮੈਂ ਬੇਨਤੀ ਕਰਾਂ, ਬਾਂਹ ਪਕੜਨ ਦਾ ਮਤਲਬ ਇਹ ਨਹੀਂ ਇਕੱਲਾ ਫਿਜ਼ੀਕਲ। ਗੁਰਮੁਖੋ ਤੁਸੀਂ ਬਾਣੀ ਪੜ੍ਹਦੇ ਹੋ, ਨਿਤਨੇਮ ਕਰਦੇ ਹੋ, ਜੇ ਕਿਤੇ ਜ਼ਿੰਦਗੀ 'ਚ ਘਾਟ ਵੀ ਆ ਜਾਏ, ਮੈਂ ਬੇਨਤੀ ਕਰਾਂ ਕਿਸੇ ਮੁਸੀਬਤ ਵਿੱਚ ਵੀ ਪੈ ਜਾਓ, ਗੁਰੂ ਫਿਰ ਵੀ ਔਗਣ ਨਹੀਂ ਚਿਤਾਰਦਾ। ਸੱਚੀ ਇਹ ਦੂਰ ਗਏ ਦੀ ਫਿਰ ਵੀ ਬਾਂਹ ਪਕੜ ਲੈਂਦਾ। ਉਹਨੂੰ ਪਤਾ ਹੈ ਮੇਰਾ ਹੈ। ਮੈਂ ਥੋੜਾ ਜਿਹਾ ਇਹ ਪੋਜ਼ਿਟਿਵ ਤਾਂ ਲਿਆ ਵੀ ਬਾਂਹ ਪਕੜਨ ਵਾਲਾ ਕੋਈ ਹੈ ਦੁਨੀਆ 'ਚ ਕੋਈ ਕਸ ਨੇਸ ਦਸਤੰਗੀਰ। ਕਹਿਣ ਲੱਗੇ ਮਰਦਾਨਾ ਮੁਸੀਬਤ 'ਚ ਪੈ ਗਿਆ। ਮਹਾਰਾਜ ਕਾਹਦੀ ਮੁਸੀਬਤ? ਕਹਿਣ ਲੱਗੇ ਉਹਨੂੰ ਤਲ ਦਿੱਤਾ ਜਾਏਗਾ। ਭਾਈ ਬਾਲਾ ਕਹਿੰਦਾ ਛੱਡੋ ਪਰਾਂ, ਇਹ ਵੀ ਤੰਗ ਬੜਾ ਕਰਦਾ। ਉਹ ਅਸਲ 'ਚ ਲਾਡ ਸੀ ਨਾ। ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਤੇਰਾ ਭਰੋਸਾ ਪਿਆਰੇ ਮੈਂ ਲਾਡ ਲਡਾਇਆ, ਭੂਲੇ ਤੂੰ ਕਹਿ ਬਾਰਕ ਤੂੰ ਹਰ ਪਿਤਾ ਮਾਇਆ। ਇਹਦੇ ਅਰਥ ਵੀ ਬਾਬਾ ਜੀ ਕਰਦੇ ਹੁੰਦੇ ਸਨ ਲਾਡ ਦੇ ਜੀ। ਜਿਹੜੇ ਸਿੰਘਾਂ ਨੇ ਉਸ ਵੇਲੇ ਸੰਗਤ ਕੀਤੀ, ਉਹ ਕਹਿੰਦੇ ਸਨ ਪਿਆਰ ਦੀਆਂ ਤੰਦਾਂ ਟੁੱਟ ਜਾਂਦੀਆਂ ਨੇ। ਪਿਆਰ 'ਚ ਵੀ ਕਈ ਵਾਰੀ ਬੰਦਾ ਗੁਣ ਔਗਣ ਦੇਖਣ ਲੱਗ ਪੈਂਦਾ, ਲਾਡ 'ਚ ਨਹੀਂ ਦੇਖਿਆ ਜਾਂਦਾ। ਫਿਰ ਸੁਣੋ, ਜਵਾਨ ਬੱਚੇ ਦਾ ਪਿਓ ਨਾਲ ਪਿਆਰ ਹੈ, ਪਰ ਜਵਾਨ ਬੱਚਾ ਕਦੀ ਦਾੜ੍ਹੀ ਨੂੰ ਹੱਥ ਲਾਏਗਾ, ਪੱਗ ਨੂੰ ਹੱਥ ਪਾਏਗਾ, ਉੱਤੇ ਚੜ੍ਹੇਗਾ? ਨਿੱਕਾ ਜਿਹਾ ਨਿਆਣੀ ਲਾਡ ਕਰਦਾ ਹੋਇਆ ਮੋਢਿਆਂ ਉੱਤੇ ਚੜ੍ਹ ਜਾਂਦਾ। ਲਾਡ ਵਿੱਚ ਸਭ ਮਾਫ ਹੈ, ਲਾਡ 'ਚ ਹਰ ਸ਼ਬਦ ਮਾਫ ਹੈ। ਮਹਾਰਾਜ ਛੱਡੋ ਪਰਾਂ, ਕਹਿੰਦੇ ਰੋਜ਼ ਇਹ ਵੀ ਘੜੀ ਪਿੱਛੋਂ ਛੱਡ ਕੇ ਕਹਿੰਦਾ ਮੈਂ ਚੱਲਾ, ਉਹਨੂੰ ਫਸਿਆ ਫਸਿਆ ਰਹਿਣ ਦਿਓ, ਕੀ ਲੈਣਾ ਛਡਾ ਕੇ, ਇਹਨੂੰ ਵੀ ਪਤਾ ਲੱਗ ਜਾ, ਤਲੀਮ ਦਿਓ ਇਹਨੂੰ। ਗੁਰੂ ਨਾਨਕ ਸਾਹਿਬ ਦੇ ਨੇਤਰ ਭੇਜਿਆ, ਕਹਿਣ ਲੱਗੇ ਬਾਲਾ ਜਿਹਦੀ ਮੈਂ ਬਾਂਹ ਪਕੜ ਲਾਂ, ਮੈਂ ਕਦੀ ਲੋਕ ਪਰਲੋਕ ਚੋਂ ਉਹਦੀ ਬਾਂਹ ਨਹੀਂ ਛੱਡਦਾ ਹੁੰਦਾ। ਏਡੇ ਕਮਾਲ ਦਾ ਸ਼ਬਦ ਕਿਹਾ, ਜਿਹਦੀ ਮੈਂ ਬਾਂਹ ਪਕੜਾਂ। ਨਾਲੇ ਹੱਸ ਕੇ ਕਹਿੰਦੇ ਆ ਮੇਰਾ ਕਿਹੜਾ ਉਹਦੇ ਤੋਂ ਬਿਨਾਂ ਸਰਨਾ ਹੈ। ਸੱਚਮੁੱਚ ਇੰਨਾ ਬੇਮੁਥਾਜ ਬਾਬਾ ਜਿਹੜਾ ਕਿਸੇ ਦੀ ਪਰਵਾਹ ਨਹੀਂ ਕਰਦਾ। ਕਹਿਣ ਲੱਗੇ ਮੇਰਾ ਯਾਰ ਕਹੇ, ਮੇਰਾ ਮਿੱਤਰ ਹੈ, ਮੇਰਾ ਉਹਦੇ ਤੋਂ ਬਿਨਾਂ ਨਹੀਂ ਸਰਨਾ, ਉਹ ਚਲਾ ਗਿਆ, ਸ਼ਾਮ ਨੂੰ ਤੂੰ ਰਬਾਬ ਵਜਾ ਲੇਗਾ, ਉਹਦੀ ਤਾਰ ਛਿੜੇਗੀ ਤੇ ਮੈਂ ਗਾਵਾਂਗਾ, ਉਹਦੇ ਤੋਂ ਬਿਨਾਂ ਮੇਰਾ ਵੀ ਨਹੀਂ ਸਰਦਾ ਪਿਆ। ਉਹ ਸ਼ਬਦ ਬੜੇ ਸੋਹਣੇ ਲਿਖੇ ਨਾਨਕ ਪ੍ਰਕਾਸ਼। ਕਹਿਣ ਲੱਗੇ ਬਾਲਾ ਭੁਜਾ ਗਏ ਕੀ ਲਾਜਾ, ਮੈਂ ਤਾਂ ਵਿੱਚੋਂ ਨਿਕਲਿਆ, ਕਸ ਨੇਸ ਦਸਤੰਗੀਰ। ਦੁਨੀਆ ਨਹੀਂ ਬਾਂਹ ਪਕੜੇਗੀ ਪਰ ਬਾਬਾ ਜੀ ਪਕੜਦੇ। ਬਾਲਾ ਭੁਜਾ ਗਏ ਕੀ ਲਾਜਾ, ਪੁਨ ਆਪਣਾ ਹੈ ਉਸ ਸੰਗ ਕਾਜਾ, ਨਿਤਾ ਪ੍ਰਤੀ ਰਬਾਬ ਜਾਵੈ, ਕਰ ਸੰਗੀਤ ਉਹ ਮੋਹਿ ਰਿਝਾਵੈ। ਉਹ ਸੰਗੀਤ ਕੀਰਤਨ ਕਰਦਾ ਹੈ, ਮੈਨੂੰ ਰਿਝਾਉਂਦਾ ਹੈ। ਸੱਚੀ ਮੁੱਚੀ ਮੈਂ ਸੋਚਣਾ ਭਾਈ ਮਨੀ ਸਿੰਘ ਦੀ ਜਨਮ ਸਾਖੀ ਸਮਾਦ ਬੜੇ ਕਮਾਲ ਦਾ ਦਿੱਤਾ ਸਿੱਖਾਂ ਦੀ ਭਗਤ ਮਾਲ ਵਿੱਚ ਵੀ। ਜਦੋਂ ਅੰਤਲਾ ਸਮਾਂ ਆਇਆ, ਕਮਾਲ ਹੋ ਗਈ। ਗੁਰਦੇਵ ਦੇ ਝੋਲੀ 'ਚ ਸੀਸ ਸੀ ਭਾਈ ਮਰਦਾਨਾ ਜੀ ਦਾ। ਕੁਛ ਕਹਿੰਦੇ ਆ ਕੁਰਮ ਦਰਿਆ ਨੇੜੇ, ਕੁਛ ਕਰਤਾਰਪੁਰ ਦਾ ਜ਼ਿਕਰ ਕਰਦੇ ਆ, ਪਰ ਝੋਲੀ ਸੀਸ, ਨੇਤਰ ਖੁੱਲੇ, ਬਾਬਾ ਜੀ ਦਾ ਚਿਹਰਾ ਦੇਖਿਆ, ਅੱਖਾਂ ਬੰਦ ਹੋ ਗਈਆਂ। ਹਜ਼ੂਰ ਨੇ ਬੜੇ ਪਿਆਰ ਨਾਲ ਮੱਥੇ ਤੇ ਹੱਥ ਰੱਖ ਕੇ ਕਿਹਾ, ਵੇ ਮਰਦਾਨਿਆ। ਵੇ ਲਫ਼ਜ਼ ਬੜਾ ਵੈਸੇ ਜਨਮ ਸਾਖੀ ਚ ਮੈਨੂੰ ਇੰਝ ਲੱਗਦਾ ਸਾਡੇ ਬਾਹਰ 'ਚ ਬੜਾ ਸ਼ਬਦ ਵੇ ਵਰਤਦੇ ਸਨ। ਇੱਥੋਂ ਤੱਕ ਕਿ ਗੁਰੂ ਸਾਹਿਬ ਨੇ ਵੇ ਲਾਲੋ ਸ਼ਬਦ ਵਰਤਿਆ ਨਾ, ਭਾਈ ਲਾਲੋ ਨਹੀਂ ਵਰਤਿਆ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ ਜੋਰੀ ਮੰਗੈ ਦਾਨ ਵੇ ਲਾਲੋ। 7 ਵਾਰੀ ਸ਼ਬਦ ਵਰਤਿਆ ਤੇ ਸੱਤੇ ਵਾਰੀ ਵੇ ਲਾਲੋ ਕਿਹਾ ਹੈ। ਵੇ ਸ਼ਬਦ ਬੜਾ ਮਿੱਠਾ ਹੈ ਜੀ ਸਾਡਾ ਪੁਰਾਣਾ। ਹਜ਼ੂਰ ਨੇ ਕਿਹਾ, ਵੇ ਮਰਦਾਨਿਆ, ਨੇਤਰ ਖੁੱਲੇ, ਤੇਰੇ ਜਾਣ ਤੋਂ ਬਾਅਦ ਤੈਨੂੰ ਦਾਹ ਕੈਸਾ ਦਈਏ, ਤੇਰਾ ਸੰਸਕਾਰ ਕਿਵੇਂ ਕਰੀਏ, ਮਤਲਬ ਤੈਨੂੰ ਅਗਨ ਭੇਟ ਕਰੀਏ, ਤੈਨੂੰ ਜਲ ਪ੍ਰਵਾਹ ਕਰੀਏ, ਤੈਨੂੰ ਕਬਰ 'ਚ ਦਫਨਾਈਏ, ਤੈਨੂੰ ਹਵਾ 'ਚ ਰਹਿਣ ਦਈਏ ਜਿਵੇਂ ਪਾਰਸੀ ਕਰਦੇ। ਉਸ ਵਕਤ ਸ਼ਬਦ ਸੁਣਨ ਵਾਲੇ ਨੇ ਦੇਖੋ, ਜਿਹਨੇ ਬਾਂਹ ਪਕੜੀ ਉਹ ਪੁੱਛਦਾ ਤੇਰਾ ਕੀ ਕਰੀਏ ਸਰੀਰ ਦਾ। ਇੱਥੋਂ ਸਪਸ਼ਟ ਹੋਵੇਗਾ ਕਿ ਬਾਂਹ ਪਕੜਨ ਦਾ ਅਰਥ ਕੇਵਲ ਫਿਜ਼ੀਕਲ ਨਹੀਂ, ਸਰੀਰਕ ਤੌਰ ਤੇ ਵੀ ਗੁਰੂ ਬਾਂਹ ਪਕੜਦਾ ਹੈ, ਅੰਦਰੂਨੀ ਤੌਰ ਤੇ ਵੀ। ਕਹਿਣ ਲੱਗੇ ਸੰਸਕਾਰ ਕਰੀਏ, ਜਲ ਪ੍ਰਵਾਹ ਕਰੀਏ, ਚਿਖਾ ਬਣਾਈਏ, ਦਫਨ ਕਰੀਏ। ਕਹਿੰਦੇ ਨੇ ਭਾਈ ਸਾਹਿਬ ਬੜੇ ਸਹਿਜ ਸਨ, ਠੀਕ ਹੈ। ਤੇ ਉਹਨਾਂ ਨੇ ਅੱਖਾਂ ਖੋਲ੍ਹ ਕੇ ਕੋਈ ਸ਼ਬਦ ਕਿਹਾ, ਬਾਬਾ ਵਾਹ, ਅਜੇ ਵੀ ਦੇਹ ਦੀਆਂ ਬਾਤਾਂ। ਸੁਣੋ, ਵਾਹ, ਅਜੇ ਵੀ ਦੇਹ ਦੀਆਂ ਬਾਤਾਂ। ਪਰ ਅੰਤਲੇ ਸਮੇਂ ਜਿਹੜਾ ਉਹਨਾਂ ਕੀਰਤਨ ਕਰਿਆ ਬੜੇ ਕਮਾਲ ਦਾ। ਹੰਸ ਜਦੋਂ ਮਰਦਾ ਹੈ ਨਾ, ਤੁਹਾਨੂੰ ਪਤਾ ਹੋਣਾ ਹੈ, ਹੰਸ ਡੂੰਘੇ ਪਾਣੀ 'ਚ ਤਰਨ ਲੱਗ ਪੈਂਦਾ। ਇਹ ਮਨੌਤ ਹੈ ਜੀ। ਹੰਸ ਬਾਹਰ ਨਹੀਂ ਛੇਤੀ ਮਰਦਾ। ਜਦੋਂ ਉਹਦਾ ਅੰਤਲਾ ਸਮਾਂ ਹੁੰਦਾ, ਡੂੰਘੇ ਪਾਣੀ ਵਿੱਚ ਚਲਾ ਜਾਂਦਾ, ਉਦੋਂ ਗਾਉਣਾ ਸ਼ੁਰੂ ਕਰਦਾ। ਜਿੰਨਾ ਹੰਸ ਦਰਦ ਭਰਿਆ ਗਾਉਂਦਾ, ਉਹਨੂੰ ਆਪਣਾ ਆਪਾ ਭੁੱਲ ਜਾਂਦਾ, ਪਾਣੀ ਦੇ ਵਿੱਚ ਹੀ ਸਮਾ ਜਾਂਦਾ। ਮੈਂ ਕਈ ਵਾਰੀ ਸੋਚਣਾ, ਸਿੱਖ ਤਾਂ ਹੰਸ ਦੀ ਤਰ੍ਹਾਂ ਹੈ, ਜਦੋਂ ਇਹਦਾ ਅੰਤਲਾ ਸਮਾਂ ਹੁੰਦਾ, ਜੁੜਿਆ ਹੋਵੇ ਸ਼ਬਦ ਨਾਲ, ਫਿਰ ਇੰਨਾ ਕੁ ਗਹਿਰਾ ਗਾਉਂਦਾ ਹੈ, ਇੰਨਾ ਗਹਿਰਾ ਗਾਉਂਦਾ ਹੈ, ਸੱਚ ਵੇ ਹੰਸ ਦੀ ਤਰ੍ਹਾਂ ਗਾਉਂਦਿਆਂ ਗਾਉਂਦਿਆਂ ਚਲਾ ਜਾਂਦਾ ਹੈ। ਮਸਕੀਨ ਸਾਹਿਬ ਦੇ ਅੰਤਲੇ ਸਮੇਂ ਦੀ ਕਥਾ ਤੁਸੀਂ ਕਦੀ ਸੁਣ ਕੇ ਦੇਖੋ, ਅੱਜ ਵੀ ਬੜਾ ਗਹਿਰਾ ਉਤਰ ਗਿਆ, ਕਿਉਂਕਿ ਸਮਾਂ ਦਿਸ ਰਿਹਾ ਸੀ। ਮੇਰੀ ਫਿਰ ਬੇਨਤੀ ਕਿ ਮਹਾਰਾਜ ਕਹਿੰਦੇ ਆ ਦੱਸ, ਅੱਖਾਂ ਖੋਲ ਕੇ ਕਹਿੰਦਾ ਵਾਹ ਬਾਬਾ, ਅਜੇ ਵੀ ਦੇਹ ਦੀਆਂ ਬਾਤਾਂ। ਹਜ਼ੂਰ ਹੱਸ ਕੇ ਕਹਿੰਦੇ ਆ ਚੱਲ ਤੇਰੇ ਜਾਣ ਤੋਂ ਬਾਅਦ ਕਬਰ ਬਣਾਵਾਂਗਾ, ਪੱਥਰ ਲੱਗੇ ਹੋਣਗੇ, ਲੋਕ ਤੇਰੀ ਪੂਜਾ ਕਰਨਗੇ। ਕਹਿੰਦੇ ਨੇ ਹੱਥ ਜੁੜ ਗਏ, ਕੰਬਦੇ ਬੁੱਲਾਂ ਨਾਲ ਕਿਹਾ, ਬਾਬਾ ਸ਼ਬਦ ਦੀ ਪ੍ਰੀਤ ਦੇ ਕੇ ਇਸ ਚਮੜੇ ਦੀ ਕਬਰ ਵਿੱਚੋਂ ਅੱਜ ਤੁਸੀਂ ਬਾਹਰ ਕੱਢਿਆ, ਚਮੜੇ ਦੀ ਕਬਰ ਵਿੱਚੋਂ ਕੱਢ ਕੇ ਪੱਥਰਾਂ ਦੀ ਕਬਰ 'ਚ ਨਾ ਡੱਕੀ, ਮੈਨੂੰ ਉੱਥੇ ਰੱਖੀ ਜਿੱਥੇ ਤੇਰਾ ਵਾਸਾ ਹੋਵੇਗਾ। ਸਮਾਪਤੀ ਤੇ ਸੱਚ ਜੇ ਅਸੀਂ ਵੀ ਕਿਹੜੇ ਰੱਖਣ ਨੂੰ ਤਿਆਰ ਹਾਂ। ਜਦੋਂ ਅਸੀਂ ਅੰਤਲੀ ਭੋਗ ਅਰਦਾਸ ਕਰਨੇ ਆ, ਕੀ ਸ਼ਬਦ ਕਹਿੰਦੇ? ਕਦੀ ਕਿਸੇ ਇਹ ਕਿਹਾ ਕਿ ਜਿਹੜਾ ਮਰ ਗਿਆ ਵਾਹਿਗੁਰੂ ਜੀ ਘਰ ਆਵੇ? ਮੈਂ ਤਾਂ ਇੱਕ ਵਾਰੀ ਕਿਹਾ ਸੀ, ਮਰਿਆ ਹੋਇਆ ਸੁਪਨੇ 'ਚ ਕੋਈ ਦਿਨ ਦੱਸਣ ਲੱਗ ਪਿਆ, ਆਪਾਂ ਪੁੱਛਣ ਚਲੇ ਜਾਂਦੇ ਹਾਂ, ਪਤਾ ਨਹੀਂ ਘਰ 'ਚ ਪ੍ਰੋਬਲਮ ਆ ਗਈ, ਹੁਣ ਤਾਂ ਮਰਿਆ ਹੋਇਆ ਸੁਪਨੇ 'ਚ ਬੜਾ ਆਉਂਦਾ। ਪਿਆਰਿਓ, ਅਸੀਂ ਤਾਂ ਸੁਪਨੇ ਵਿੱਚ ਵੀ ਬਰਦਾਸ਼ਤ ਨਹੀਂ ਕਰਦੇ। ਉਦਣ ਵੀ ਗੁਰਦੁਆਰੇ ਇਹੀ ਕਹਿ ਕੇ ਜਾਂਦੇ ਹਾਂ, ਸਤਿਗੁਰੂ ਕਿਰਪਾ ਕਰੀ ਇਹਨੂੰ ਹੁਣ ਆਪਣੇ ਚਰਨਾਂ 'ਚ ਰੱਖੀ, ਇਹ ਘਰ ਨਾ ਕਿਤੇ ਫੇਰਾ ਪਾ ਜਾਏ। ਤੇ ਮੈਂ ਬੇਨਤੀ ਕਰਾਂ, ਬਾਂਹ ਪਕੜਨ ਵਾਲੇ ਤਾਂ ਗੁਰੂ ਘਰ 'ਚ ਛੱਡ ਕੇ ਚਲੇ ਜਾਂਦੇ ਆ ਮਨਾ, ਜਿਨ੍ਹਾਂ ਨੇ ਮਰਨ ਤੋਂ ਬਾਅਦ ਕਹਿਣਾ ਇਹਨੂੰ ਚਰਨਾਂ 'ਚ ਰੱਖੀ, ਆਪਾਂ ਜਿਉਂਦੀ ਕਿਉਂ ਨਹੀਂ ਕਹਿ ਦਿੰਦੇ ਬਾਬਾ ਨਾਨਕ ਆਪਣੇ ਚਰਨਾਂ 'ਚ ਰੱਖੀ।